ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਹੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਆਪ ਧੰਨ ਹੋ, ਧੰਨ ਜਿਸ ਪਰਮੇਸ਼ਰ ਨੇ ਜਗਤ ਨੂੰ ਸਿਰਜਿਆ ਹੈ, ਤਿਸੀ ਨੇ ਆਪ ਜੀ ਨੂੰ ਸਵਾਰਿਆ ਹੈ। ਇਹ ਬਿਰਤਾਂਤ ਸ਼ਬਦ ਰੂਪੀ ਸੁਰਤ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਜੋ ਇੱਕ ਕੀਰਤਨ ਦੇ ਰੂਪ ਵਿੱਚ ਸੱਤਾ ਅਤੇ ਭਾਈ ਬਲਵੰਡ ਗੁਰੂ ਅਰਜਨ ਪਾਤਸ਼ਾਹ ਜੀ ਦੀ ਆਗਿਆ ਦੇ ਅਨੁਸਾਰ ਜੋ ਉਹਨਾਂ ਨੂੰ ਰਸ ਭਿੰਨਾ ਕੀਰਤਨ ਸੁਣਾਉਂਦੇ ਹੋਏ ਅੱਗੇ ਚੱਲਦੇ ਹਾਂ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਜਿਸਨੇ ਹੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਆਪ ਜੀ ਨੂੰ ਸਿਰਜਿਆ ਹੈ, ਤਿਸੀ ਨੇ ਆਪ ਜੀ ਨੂੰ ਗੁਰਿਆਈ ਗੱਦੀ ਉੱਪਰ ਸਵਾਰਿਆ, ਸਥਾਪਨ ਕੀਤਾ ਹੈ। ਆਪ ਜੀ ਵਿੱਚ ਪੂਰਨ ਕਰਾਮਾਤ ਸ਼ਕਤੀ ਪ੍ਰਾਪਤ ਹੋਈ ਹੈ। ਸਿਰਜਣਹਾਰ ਪ੍ਰਮਾਤਮਾ ਨੇ ਹੀ ਆਪ ਆ ਕੇ ਰੂਪ ਧਾਰਿਆ ਹੈ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਾਰੀ ਸਿੱਖੀ ਅਤੇ ਸਮੂਹ ਸੰਗਤ ਨੇ ਆਪ ਜੀ ਨੂੰ ਪਾਰ ਬ੍ਰਹਮ ਰੂਪ ਜਾਣ ਕੇ ਨਮਸਕਾਰ ਕੀਤੀ ਹੈ। ਅਟਲ ਅਥਾਹੁ ਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਆਪ ਪਰਮੇਸ਼ਰ ਰੂਪ ਹੋਣ ਕਰਕੇ ਅਟਲ ਹੋ, ਅਥਾਹ ਹੋ। ਆਪ ਜੀ ਦੇ ਪਾਸ ਉਰਵਾਰ ਦਾ ਅੰਤ ਨਹੀਂ ਆਉਂਦਾ। ਜਿਨਹੀ ਤੂੰ ਸੇਵਿਆ ਭਉ ਘਰ, ਸੇ ਤੁਧ ਆਪ ਪਾਰ ਉਤਾਰਿਆ। ਜਿਨ੍ਹਾਂ ਨੇ ਆਪ ਜੀ ਨੂੰ ਪ੍ਰੇਮ ਕਰਕੇ ਸੇਵਿਆ ਹੈ, ਉਹਨਾਂ ਨੂੰ ਆਪ ਜੀ ਨੇ ਸੰਸਾਰ ਸਮੁੰਦਰ ਤੋਂ ਪਾਰ ਉਤਾਰਿਆ ਹੈ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸੱਪਰ ਵਾਰਿਆ। ਸਿੱਖਾਂ ਸੇਵਕਾਂ ਦੇ ਹਿਰਦੇ ਵਿੱਚੋਂ ਪਦਾਰਥਾਂ ਦੇ ਖਾਣ ਦਾ ਲਬ ਅਤੇ ਪਦਾਰਥਾਂ ਦੇ ਇਕੱਤਰ ਕਰਨ ਦਾ ਲੋਭ, ਕਾਮ, ਕ੍ਰੋਧ, ਮੋਹ, ਇਹਨਾਂ ਨੂੰ ਸੱਪਰ ਵਾਰਿਆ, ਪਰਿਵਾਰ ਦੇ ਸਹਿਤ ਮਾਰ ਕੇ ਆਪ ਜੀ ਨੇ ਬਾਹਰ ਕੱਢ ਦਿੱਤਾ ਹੈ। ਭਾਵ ਸਾਰੀ ਉਸਾਰੀ ਸੰਪਦਾ ਦਾ ਨਾਸ਼ ਕਰ ਦਿੱਤਾ ਹੈ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਕ ਸਾਰਿਆ। ਹੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਆਪ ਜੀ ਦਾ ਹਰਮੰਦਰ ਸਤਸੰਗ ਰੂਪੀ ਅਸਥਾਨ ਧੰਨਤਾ ਯੋਗ ਹੈ। ਆਪ ਜੀ ਦਾ ਸ਼ੁਭ ਗੁਣਾਂ ਰੂਪੀ ਪੈਸਕਾਰਿਆ ਪਸਾਰਾ ਵੀ ਸੱਚਾ ਹੈ, ਅਥਵਾ ਆਪ ਜੀ ਨੇ ਪੈਸਕਾਰਿਆਂ ਅੱਗੇ ਅਗਵਾਨੀ ਹੋ ਕੇ ਰਹਿੰਦੇ ਹਨ।
ਬਾਬਾ ਬੁੱਢਾ ਜੀ ਆਦਿਕ ਉਹ ਵੀ ਸੱਚੇ ਹਨ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਨਾਨਕ ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਰੂਪ ਵੀ ਤੂੰ ਹੀ ਹੈ, ਲਹਿਣਾ ਤੂੰ ਹੈ, ਸ੍ਰੀ ਗੁਰੂ ਅੰਗਦ ਦੇਵ ਜੀ ਰੂਪ ਵੀ ਤੂੰ ਹੀ ਹੈ ਅਤੇ ਸ੍ਰੀ ਗੁਰੂ ਅਮਰਦਾਸ ਜੀ ਰੂਪ ਵੀ ਆਪ ਜੀ ਹੀ ਵਿਚਾਰਿਆ ਹੈ। ਗੁਰ ਡਿਠਾ ਤਾਂ ਮਨ ਸਾਧਾਰਿਆ। ਹੇ ਸਤਿਗੁਰੂ ਰਾਮਦਾਸ ਸਾਹਿਬ ਜੀ, ਆਪ ਜੀ ਦਾ ਦਰਸ਼ਨ ਵੇਖਦਿਆਂ ਹੈ ਤਦੋਂ ਦਾ ਮਨ ਸਾਧਾਰਿਆ, ਸਾਹਿਤ ਆਸਰੇ ਹੋਇਆ ਹੈ। ਹੁਣ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਸਤਤੀ ਕਥਨ ਕਰਦੇ ਹਨ। ਚਾਰੇ ਜਾਗੇ ਚੌ ਜੁਗੀ ਪਚੈਣ ਆਪੇ ਹੋਆ। ਪਹਿਲਾ ਅਰਥ, ਜਿਸ ਵੇਲੇ ਚੌ ਜੁਗੀ ਸੰਸਾਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ Guru Angad Dev Ji, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਇਹ ਚਾਰੇ ਪਾਤਸ਼ਾਹ ਜਾਗ ਗਏ, ਭਾਵ ਜੋਤੀ ਜੋਤ ਸਮਾ ਗਏ, ਤਾਂ ਪੰਚਾਇਣ ਪੰਚਮ ਅਵਤਾਰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਰੂਪ ਆਪ ਹੀ ਪਰਮੇਸ਼ਰ ਹੋਇਆ। ਦੂਸਰਾ ਅਰਥ, ਚਾਰੇ ਯੁੱਗਾਂ ਦੇ ਚਾਰੇ ਅਵਤਾਰ ਜਾਗੇ ਪ੍ਰਗਟ ਹੋਏ। ਸਤਯੁਗ ਦਾ ਹੰਸ ਅਵਤਾਰ, ਤ੍ਰੇਤੇ ਦਾ ਰਾਮ ਅਵਤਾਰ, ਦੁਆਪਰ ਦਾ ਕ੍ਰਿਸ਼ਨ ਅਵਤਾਰ, ਕਲਯੁਗ ਦਾ ਨਿਹਕਲੰਕ, ਪਰ ਮਰਿਆਦਾ ਨੂੰ ਢਿੱਲਿਆਂ ਵੇਖ ਕੇ ਪੰਚਾਇਣ ਪੰਚਮ ਗੁਰ ਅਵਤਾਰ ਆਪ ਪਰਮੇਸ਼ਰ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਬਿਨਾਂ ਗੁਰ ਪਦਵੀ ਹੋਰ ਕਿਸੇ ਨੂੰ ਨਹੀਂ ਮਿਲੀ। ਤੀਸਰਾ ਅਰਥ, ਚਾਰੇ ਯੁੱਗਾਂ ਦੇ ਚਾਰੇ ਨਾਮ ਜਾਗੇ ਤੇ ਪੰਚਾਇਣ ਪੰਚਮ ਨਾਮ ਸਤਿਨਾਮ ਵਾਹਿਗੁਰੂ, ਇਹ ਰੂਪ ਆਪ ਹੀ ਪਰਮੇਸ਼ਰ ਹੋਇਆ। ਜਿਸ ਸਤਿਨਾਮ ਦੇ ਜਪਣ ਕਰਕੇ ਚਾਰੇ ਯੁੱਗਾਂ ਦੇ ਚਾਰੇ ਨਾਮ ਜਪਣੇ ਦਾ ਮਹਾਤਮ ਆ ਜਾਂਦਾ ਹੈ। ਭਾਈ ਗੁਰਦਾਸ ਜੀ ਨੇ ਖੋਲ੍ਹ ਕੇ ਲਿਖਿਆ ਹੈ, ਸਤਯੁਗ ਸਤਿਗੁਰ ਵਾਸੁਦੇਵ ਵਾਵਾ ਵਿਸਨਾ ਨਾਮ ਜਪਾਵੈ, ਦੁਆਪਰ ਸਤਿਗੁਰ ਹਰਿ ਕ੍ਰਿਸ਼ਨ ਹਾਹਾ ਹਰ ਹਰ ਨਾਮ ਧਿਆਵੈ, ਤ੍ਰੇਤੇ ਸਤਿਗੁਰ ਰਾਮ ਜੀ ਰਾਰਾ ਰਾਮ ਜਪੈ ਸੁਖ ਪਾਵੈ, ਕਲਯੁਗ ਨਾਨਕ ਗੁਰ ਗੋਬਿੰਦ ਗੱਗਾ ਗੋਬਿੰਦ ਨਾਮ ਅਲਾਵੈ। ਚਾਰੇ ਜਾਗੇ ਚੌ ਜੁਗੀ ਪੰਚਾਇਣ ਵਿੱਚ ਜਾਏ ਸਮਾਵੈ, ਚਾਰੋਂ ਅੱਛਰ ਇੱਕ ਕਰ ਵਾਹਿਗੁਰੂ ਜਪ ਮੰਤਰ ਜਪਾਵੈ, ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੈ। ਇੱਕ ਸਮੇਂ ਸ਼ੀਹਾਂ ਤੇ ਗੱਜਣ ਨਾਮ ਦੇ ਦੋ ਭਰਾ ਗੁਰੂ ਸਾਹਿਬ ਦੀ ਸਿਫਤ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਆਏ, ਚਰਨਾਂ ਉੱਪਰ ਨਮਸਕਾਰ ਕਰਕੇ ਅੱਗੇ ਭੇਟਾਂ ਰੱਖ ਕੇ ਹੱਥ ਜੋੜ ਕੇ ਬੇਨਤੀ ਕੀਤੀ, ਆਪ ਜੈਸਾ ਦੁਨੀਆ ਵਿੱਚ ਹੋਰ ਕੋਈ ਉਧਾਰ ਆਤਮਾ ਨਹੀਂ ਹੈ। ਕਿਰਪਾ ਕਰਕੇ ਸਾਨੂੰ ਕੋਈ ਅਜਿਹਾ ਜਾਪ ਦੱਸੋ ਜਿਸ ਨਾਲ ਚਾਰ ਪਦਾਰਥਾਂ ਦੀ ਪ੍ਰਾਪਤੀ ਹੋ ਜਾਵੇ ਅਤੇ ਜਨਮ ਮਰਨ ਦੇ ਸੰਕਟ ਕੱਟੇ ਜਾਣ। ਇਸ ਤਰ੍ਹਾਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਫਰਮਾਇਆ, ਸਿਮਰੋ ਵਾਹਿਗੁਰੂ ਲਿਵ ਲਾਈ, ਦੇਹ ਪਦਾਰਥ ਸੋ ਤੁਮ ਪਾਈ। ਦੋਹਾਂ ਭਰਾਵਾਂ ਨੇ ਕਿਹਾ, ਆਪ ਕਿਰਪਾ ਕਰਕੇ ਇਸ ਦਾ ਮਹਾਤਮ ਅਤੇ ਅਰਥ ਦੱਸੋ। ਹਜ਼ੂਰ ਨੇ ਕਿਹਾ, ਇੱਕ ਵਾਹਿਗੁਰੂ ਹੀ ਐਸਾ ਨਾਮ ਹੈ ਜਿਸ ਦੇ ਸਿਮਰਨ ਕਰਨ ਨਾਲ ਚਾਰ ਨਾਮਾਂ ਦੇ ਸਿਮਰਨ ਜਿਤਨਾ ਫਲ ਪ੍ਰਾਪਤ ਹੋ ਜਾਂਦਾ ਹੈ। ਦੋਹਰਾ। ਵਾਸੁਦੇਵ ਵਾਵਾ ਵਰਨ, ਹਾਹਾ ਹਰ ਤੇ ਲੀਨ, ਗੱਗਾ ਗੋਬਿੰਦ ਤੇ ਲਿਓ, ਰਾਰਾ ਰਾਮ ਪ੍ਰਵੀਨ। ਚੌਪਈ। ਏਕ ਨਾਮ ਤੇ ਚਤੁਰ ਸੋ ਜਾਪੂ, ਜਾ ਤੇ ਹੈ ਇਕ ਅਧਿਕ ਪ੍ਰਤਾਪੂ। ਦੂਸਰ ਅਰਥ ਔਰ ਸੁਨ ਲੀਜੈ, ਜਾਪ ਕਰੇ ਸਭ ਸੰਕਟ ਛੀਜੈ। ਵਾਹ ਨਾਮ ਅਚਰਜ ਪਹਿਚਾਨੋ, ਜਿਹ ਤੀ ਸਤਿਆ ਜਗ ਪ੍ਰਗਟਾਨੋ। ਜੇ ਸਤਿਆ ਕਰ ਲਿਖਜਿਤ ਭਵ ਹੈ, ਸੋ ਨਹਿ ਲਖੀ ਜਾਇ ਅਨੁਭਵ ਹੈ। ਯਾ ਤੇ ਸੋ ਅਚਰਜ ਭਇਓ, ਗੁਰ ਅਰਥ ਸੁਨ ਕਾਨ। ਅੰਧਕਾਰ ਗੋ ਨਾਮ ਹੈ, ਰੂ ਪ੍ਰਕਾਸ਼ ਪਹਿਚਾਨ। ਅੰਧਕਾਰ ਵਤ ਦੇਹ ਅਨਿੱਤਾ, ਤੇ ਪ੍ਰਕਾਸ਼ ਦੀਨੋ ਸੋ ਚਿੱਤਾ। ਤਾ ਕੋ ਵਾਹਿਗੁਰੂ ਇਹ ਨਾਮੰਗ, ਜਪ ਹਵੈ ਚਤੁਰ ਪਦਾਰਥ ਧਾਮੰਗ। ਅਰਥ ਵਾਹਿਗੁਰੂ ਸਿਮਰਨ ਕਰਕੈ ਹੋਇ ਹੈ ਗਿਆਨ, ਜਾਇ ਤਮ ਟਰਕੈ। ਚਤੁਰ ਨਾਮ ਨਾਮ ਅਧੀਨਾ, ਸਿਮਰੋ ਕਰੋ ਹੋਏ ਦੁਖ ਛੀਨਾ। ਬੇਨਤੀ ਕੀਤੀ, ਵਾਹਿਗੁਰੂ ਨਾਮ ਦਾ ਸਿਮਰਨ ਕਿਵੇਂ ਕਰਨਾ ਚਾਹੀਦਾ ਹੈ? ਹਜ਼ੂਰ ਨੇ ਕਿਹਾ, ਅੰਦਰ ਸਵਾਸ ਜਾਣ ਤੇ ਵਾਹ ਕਹੋ, ਜੇ ਬਾਹਰ ਸਵਾਸ ਆਉਣ ਤਾਂ ਗੁਰੂ ਕਹੋ। ਇਸ ਤਰ੍ਹਾਂ ਦਾ ਜਾਪ ਕਰਨ ਨਾਲ ਤੁਹਾਡੀ ਕਲਿਆਣ ਮੁਕਤੀ ਹੋਵੇਗੀ। ਹਜ਼ੂਰ ਦੇ ਪਾਸੋਂ ਸੁਣ ਕੇ ਉਹ ਦੋਨੋਂ ਭਾਈ ਸਵੇਰੇ ਉੱਠ ਕੇ ਇਸ਼ਨਾਨ ਵਗੈਰਾ ਕਰਕੇ ਵਾਹਿਗੁਰੂ ਨਾਮ ਦੇ ਪੱਕੇ ਅਭਿਆਸੀ ਹੋ ਗਏ। ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਵਣ ਲੱਗੇ, ਉਸ ਵੇਲੇ ਬਾਬਾ ਬੁੱਢਾ ਜੀ ਨੇ ਦੋ ਹੱਥ ਜੋੜ ਕੇ ਬੇਨਤੀ ਕੀਤੀ, ਹੇ ਮਹਾਰਾਜ, ਸਿੱਖਾਂ ਦੇ ਮਨ ਵਿੱਚ ਇਹ ਖਿਆਲ ਹੈ ਕਿ ਜਿਸ ਸਤਿਨਾਮ ਵਾਹਿਗੁਰੂ ਮੰਤਰ ਦੇ ਸਿਮਰਨ ਦਾ ਉਪਦੇਸ਼ ਆਪ ਜੀ ਨੇ ਸਾਨੂੰ ਦਿੱਤਾ ਹੈ, ਉਸ ਦੇ ਅਰਥ ਦਾ ਨਿਰਣਾ ਕਰਕੇ ਸੁਣਾ ਜਾਓ, ਕਿਉਂਕਿ ਇਹ ਆਪ ਜੀ ਦੀ ਹੀ ਆਖਰੀ ਦਰਸ਼ਨ ਹੈ ਅਤੇ ਆਖਰੀ ਹੀ ਸਿੱਖਿਆ ਹੈ। ਇਸ ਤਰ੍ਹਾਂ ਦੀ ਬੇਨਤੀ ਸੁਣ ਕੇ ਹਜ਼ੂਰ ਨੇ ਫਰਮਾਇਆ। ਦੋਹਰਾ। ਸਤਿਨਾਮ ਸ੍ਰੀ ਵਾਹਿਗੁਰੂ, ਸੁਨੋ ਅਰਥ ਇਸ ਕੇਰ। ਜਿਸ ਕੇ ਸਿਮਰਨ ਅਧਿਕ ਫਲ, ਮਿਟਹਿ ਚੁਰਾਸੀ ਫੇਰ। ਸਵਈਆ। ਗੋ ਤਮ ਨਾਮ ਅਗਿਆਨ ਮਹਾਨ ਕਉ, ਪਾਏ ਬੰਧਾਨ ਸਦੀਵ ਝਰੂ। ਦੇਹ ਅਨੇਕ ਧਰੇ ਜਨਮੇ, ਮਿਰਤ ਸੰਕਟ ਹੋਏ ਬਿਲਾਸ ਸਰੂ। ਸੋ ਤਤਕਾਲ ਬਲੀਨ ਕਰੈ ਹੋਏ, ਜਾਤ ਪ੍ਰਕਾਸ਼ ਕਹੈ ਇਸ ਰੂ। ਸੋ ਅਚਰਜ ਮਹਾ ਬਿਸਮਾਵਤ, ਤਾਹਿ ਕਹੋ ਮੁਖ ਵਾਹਿਗੁਰੂ। ਇਸ ਤਰ੍ਹਾਂ ਦੇ ਅੱਠ ਸਵਈਏ ਉਚਾਰ ਕੇ ਗੁਰੂ ਜੀ ਨੇ ਵਾਹਿਗੁਰੂ ਮੰਤਰ ਦੇ ਅਰਥ ਸੁਣਾ ਕੇ ਕਿਹਾ, ਜੋ ਪੁਰਸ਼ ਮਨ ਵਿੱਚ ਪ੍ਰੇਮ ਧਾਰ ਕੇ ਨਿਤਾ ਪ੍ਰਤੀ ਇਸ ਮੰਤਰ ਦਾ ਜਾਪ ਕਰੇਗਾ, ਉਹ ਪੁਰਸ਼ ਗੁਰੂ ਸਾਹਿਬ ਜੀ ਪਾਸੋਂ ਪੁੱਤਰ, ਧਨ ਆਦਿਕ ਸਾਰੇ ਪਦਾਰਥ ਪਾ ਲਵੇਗਾ ਅਤੇ ਦੋਹਾਂ ਲੋਕਾਂ ਵਿੱਚ ਉਸ ਦੀ ਸਹਾਇਤਾ ਗੁਰੂ ਜੀ, ਗੁਰੂ ਸਾਹਿਬ ਜੀ ਆਪ ਕਰਨਗੇ। ਯਯਾ ਸੁਤ ਵਿੱਤ ਆਦਿਕ ਕਾਮਨਾ ਸਤਿਗੁਰ ਤੇ ਸਭ ਪਾਏ, ਪ੍ਰਤ ਦਿਨ ਦੋਨੋਂ ਲੋਕ ਮੈਂ ਹੋਵੈ ਗੁਰੂ ਸਹਾਇ। ਜਿਸ ਵੇਲੇ ਭਾਈ ਗੁਰਦਾਸ ਜੀ ਕਾਂਸ਼ੀਪੁਰੀ ਵਿੱਚ ਗਏ, ਤਦ ਸੰਗਤਾਂ ਨੇ ਗੁਰੂ ਰੂਪ ਜਾਣ ਕੇ ਭਾਈ ਸਾਹਿਬ ਦੀ ਬੜੀ ਸੇਵਾ ਕੀਤੀ, ਬਲਕਿ ਉੱਥੋਂ ਦਾ ਰਾਜਾ ਵੀ ਭਾਈ ਗੁਰਦਾਸ ਜੀ ਦਾ ਸੇਵਕ ਬਣ ਗਿਆ ਅਤੇ ਰੋਜ਼ਾਨਾ ਭਾਈ ਸਾਹਿਬ ਜੀ ਨੂੰ ਆਪਣੇ ਪਾਸ ਬੁਲਾ ਕੇ ਗੁਰਬਾਣੀ ਦਾ ਪਾਠ ਅਰਥਾਂ ਸਮੇਤ ਸੁਣਿਆ ਕਰੇ। ਆਸ-ਪਾਸ ਦੀਆਂ ਸੰਗਤਾਂ ਵੀ ਸੁਣ ਕੇ ਆਨੰਦ ਹੋਇਆ ਕਰਨ। ਇੱਕ ਦਿਨ ਭਾਈ ਗੁਰਦਾਸ ਜੀ ਦੇ ਪਾਸ ਬ੍ਰਾਹਮਣ ਪੰਡਤਾਂ ਨੇ ਆ ਕੇ ਕਿਹਾ, ਜਿਸ ਨਗਰੀ ਵਿੱਚ ਆਪ ਆ ਕੇ ਠਹਿਰੇ ਹੋ, ਇਹ ਸ਼ਿਵਾ ਦੀ ਪੁਰੀ ਹੈ। ਇਸ ਤੇ ਆਪ ਸ਼ਿਵਾ ਦੇ ਉਪਾਸਕ ਅਤੇ ਸ਼ਿਵਾ ਦੇ ਦਾਸ ਭਾਵ ਪੁਜਾਰੀ ਬਣੋ। ਇਹ ਗੱਲ ਸੁਣ ਕੇ ਭਾਈ ਗੁਰਦਾਸ ਜੀ ਨੇ ਕਿਹਾ, ਜਿਵੇਂ ਪਤੀਬ੍ਰਤ ਧਰਮ ਵਾਲੀ ਇਸਤਰੀ ਆਪਣੇ ਪਤੀ ਨੂੰ ਤਿਆਗ ਕੇ ਪਰ ਪੁਰਖ ਰਮਨ ਕਰੇ ਤਾਂ ਜਗਤ ਲੋਕ ਦੇ ਲੋਕ ਉਸ ਦੀ ਨਿੰਦਿਆ ਕਰਦੇ ਹਨ ਅਤੇ ਉਹ ਅੱਗੇ ਨਰਕਾਂ ਵਿੱਚ ਸਜ਼ਾ ਪਾਉਂਦੀ ਹੈ। ਇਸੇ ਤਰ੍ਹਾਂ ਜੋ ਗੁਰਸਿੱਖ ਆਪਣੇ ਗੁਰੂ ਨੂੰ ਤਿਆਗ ਕੇ ਹੋਰਨਾਂ ਦੇ ਪੈਰੀਂ ਪੈਂਦਾ ਹੈ ਅਤੇ ਦੂਸਰਿਆਂ ਦੀ ਉਪਾਸਨਾ ਕਰਦਾ ਹੈ, ਉਹ ਪੁਰਖ ਲੋਕ ਪਰਲੋਕ ਵਿੱਚ ਠਹਿਰਨਾ ਨਹੀਂ ਪਾਵਦਾ। ਪਰ ਪਤ ਰਮਹਿ ਨਿੰਦ ਜਗ ਗਾਵੈ, ਆਗੈ ਨਰਕ ਸਜਾਇਨ ਪਾਵੈ। ਇਮ ਗੁਰ ਤਿਆਗ ਜਪੈ ਜੇ ਔਰ, ਹਲਤ ਪਲਤ ਮਹਿ ਲਹੈ ਨ ਠੌਰ। ਜੇ ਗੁਰ ਦਇਆ ਤਾਂ ਸਭ ਕੀ ਦਇਆ, ਜੇ ਗੁਰ ਰਸੈ ਤਾਂ ਸਭ ਰਸ ਕਇਆ। ਇਸ ਪਰ ਏਕ ਸਵਈਆ ਗਇਓ, ਸਭ ਵਿਪਰਨ ਕੋ ਤਬੈ ਸੁਨਾਇਓ। ਸਵਈਆ ਮਾਤ ਵਿਯੋਗ ਪਰੈ ਬਛਰਾ, ਅਨ ਗਾਏ ਧਰੈ ਥਨ ਲਾਤ ਲਗਾਵੈ। ਹੰਸ ਜੋ ਤਿਆਗ ਕੈ ਮਾਨ ਸਰੋਵਰ, ਖੋਜਤ ਪੋਖਰ ਚੋਗ ਨ ਪਾਵੈ। ਚੱਕਰਵਰਤੀ ਨਿਜ ਭੂਪਤ ਤਿਆਗ ਕੈ, ਔਰ ਪੈ ਜਾਇ ਕੈ ਦਾਸ ਲਜਾਵੈ। ਤੈਸੇ ਗੁਰੂ ਸਿੱਖ ਸੇਵ ਕਰੈ ਜਗ, ਔਰ ਸੋ ਦੇਵ ਨਾ ਪਾਪ ਬਚਾਵੈ। ਇਸ ਤਰ੍ਹਾਂ ਬ੍ਰਾਹਮਣਾਂ ਅਤੇ ਭਾਈ ਗੁਰਦਾਸ ਜੀ ਦੀ ਕਾਫੀ ਵਾਰਤਾਲਾਪ ਹੋਣ ਤੋਂ ਬਾਅਦ ਵਿੱਚ ਇਸੇ ਭਾਵ ਦੇ ਉੱਤੇ ਭਾਈ ਗੁਰਦਾਸ ਜੀ ਨੇ ਕਵਿਤ ਕੁਝ ਲਿਖਿਆ ਹੈ। ਕਵਿਤ ਜੈਸੈ ਬਛਰਾ ਬਿਛਰ ਪਰੈ ਅਨਗਾਏ ਥਨ, ਦੁਗਧ ਨ ਪਾਨ ਕਰੈ ਮਾਰਤ ਹੈ ਲਾਤ ਕੀ। ਇਸੇ ਹੀ ਤਰ੍ਹਾਂ ਭਾਈ ਗੁਰਦਾਸ ਜੀ ਨੇ ਹੋਰ ਵੀ ਕਈ ਸਤਰਾਂ ਅਤੇ ਕਵਿਤ ਉਹਨਾਂ ਨੂੰ ਸੁਣਾਏ ਸਨ। ਇਸ ਤਰ੍ਹਾਂ ਦੇ ਬਚਨ ਸੁਣ ਕੇ ਭਾਈ ਗੁਰਦਾਸ ਜੀ ਗੁਰਾਂ ਉੱਪਰ ਸੱਚਾ ਦ੍ਰਿੜ ਨਿਸ਼ਚਾ ਦੇਖ ਕੇ ਫਿਰ ਬ੍ਰਾਹਮਣਾਂ ਨੇ ਕਿਹਾ, ਸ਼ਾਸਤਰ ਅਤੇ ਸਿਮਰਤੀਆਂ ਵਿੱਚ ਭਗਵਾਨ ਦੇ ਗੋਬਿੰਦ ਨਾਮ ਆਦਿਕ ਅਨੇਕਾਂ ਨਾਮ ਹਨ ਤੇ ਮਾਤਾ ਤ੍ਰਿਪਤਾ ਜੀ ਦੇ ਪੁੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਤੋਂ ਭਿੰਨ ਵਾਹਿਗੁਰੂ ਨਾਮ ਕਿਉਂ ਕਥਨ ਕੀਤਾ ਹੈ? ਇਸ ਦਾ ਜੋ ਗੁਹਜ ਭਾਵ ਅਰਥ ਹੈ, ਉਹ ਸਾਨੂੰ ਸੁਣਾ ਕੇ ਸਾਡੇ ਸੰਸੇ ਦੂਰ ਕਰੋ। ਇਹ ਗੱਲ ਸੁਣ ਕੇ ਭਾਈ ਗੁਰਦਾਸ ਜੀ ਨੇ ਕਿਹਾ, ਵਾਹੇ ਅਰਥ ਬਿਖ ਮੈਂ ਪਦ ਗਾਵਾਂ, ਨੇਤ ਨੇਤ ਜਿਹੇ ਵੇਦ ਬਤਾਵਾਂ। ਦੁਤਿਜ ਪਦਾਰਥ ਗੁਰ ਇਤ ਨਾਮਾ, ਸੁਤਰ ਸਿਮਰਤ ਭਾਖਿਓ ਪਰਧਾਮਾ। ਹੁਣ ਵਾਹਿਗੁਰੂ ਪਦ ਦਾ ਅਰਥ ਸੁਣੋ। ਵਾਹਿ ਪਦ ਦਾ ਅਰਥ ਅਸਚਰਜ ਕੀਤਾ ਹੈ, ਜਿਸ ਨੂੰ ਵੇਦ ਨੇਤ ਬੇਅੰਤ ਬੇਅੰਤ ਕਰਕੇ ਆਖਦੇ ਹਨ। ਦੂਜਾ ਪਦਾਰਥ ਜੋ ਗੁਰੂ ਹੈ, ਉਸ ਦਾ ਅਰਥ ਸੁਰਤੀ ਸਿਮਰਤੀਆਂ ਨੇ ਪਰਧਾਮਾ ਪਰਮੇਸ਼ਰ ਕਥਨ ਕੀਤਾ ਹੈ ਕਿ ਜਿਸ ਨੂੰ ਪਾ ਕੇ ਰਿਖੀ ਜੋਗੀ ਨਿਹਾਲ ਹੁੰਦੇ ਹਨ। ਗੋ ਇਤ ਅੰਧਕਾਰ ਸ਼ਿਵ ਭਾਖਾ, ਰੰਗ ਚੈਤਨ ਵੇਦ ਮਤ ਸਾਖਾ। ਵਿਦਿਆ ਮੂਲ ਜੋਗ ਅਵਸਾਨੀ, ਜਾਹੇ ਸਮਾਵਤ ਮੁੰਨ ਵਰ ਗਾਇਨੀ। ਇਸ ਤਰ੍ਹਾਂ ਕਾਫੀ ਬ੍ਰਾਹਮਣਾਂ ਨਾਲ ਵਾਰਤਾਲਾਪ ਹੋਈ ਅਤੇ ਉਹਨਾਂ ਨੂੰ ਸਵਈਏ ਅਤੇ ਹੋਰ ਭਾਈ ਗੁਰਦਾਸ ਜੀ ਨੇ ਕਵਿਤ ਸੁਣਾਏ ਸਨ। ਸੋ ਗੁਰੂ ਪਿਆਰਿਓ, ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ ਕੁਝ ਕੁ ਸ਼ਾਰਟ ਦੇ ਵਿੱਚ ਪਾਈ ਦੀ ਹੈ। ਹੁਣ ਇਸ ਦਾ ਅਰਥ ਸੁਣੋ। ਸਤ ਯੁਗ ਵਿਖੇ ਮਣ ਸ਼੍ਰੋਮਣੀ ਨਾਮ ਵਾਸਦੇਵ ਕਰਕੇ ਸੀ। ਤ੍ਰੇਤੇ ਯੁਗ ਵਿਖੇ ਹਰ ਹਰ ਨਾਮ ਨਿਸ਼ਕਾਮ ਫਲਦਾਤਾ ਸੀ। ਦੁਆਪਰ ਯੁੱਗ ਵਿਖੇ ਗੋਬਿੰਦ ਨਾਮ ਵਿਜੈ ਫਤਿਹ ਤੇ ਪ੍ਰਚੰਡ ਤੇਜ ਦੇ ਦੇਣ ਵਾਲਾ ਸੀ। ਕਲਯੁਗ ਵਿਖੇ ਰਾਕਾਰ ਭਾਵ ਰਾਮ ਨਾਮ ਵਿਸ਼ੇਸ਼ ਸੀ। ਵੇਦ ਗਿਆਨ ਨੇ ਜਿਸ ਨਾਮ ਨਾਲ ਚਾਰ ਯੁੱਗਾਂ ਦੇ ਜੀਵ ਤਾਰੇ ਹਨ, ਉਹਨਾਂ ਚਾਰੇ ਹੀ ਨਾਮਾਂ ਦਾ ਸੰਪਟ ਜੋ ਵਾਹਿਗੁਰੂ ਨਾਮ ਹੈ, ਅਸਾਡਾ ਉਹ ਅਵਲੰਬ ਆਸਰਾ ਰੂਪ ਹੈ। ਵਾਹਿਗੁਰੂ ਨਾਮ ਦੀ ਵਿਸ਼ੇਸ਼ਤਾ ਸਹਸਕ੍ਰਿਤੀ ਸ਼ਲੋਕਾਂ ਵਿੱਚ ਕਥਨ ਕੀਤੀ ਹੈ। ਉਹ ਸ਼ਲੋਕ ਪੜ੍ਹਨੇ ਹੋਣ ਤਾਂ ਆਪ ਜੀ ਗੁਰ ਪ੍ਰਤਾਪ ਵਿੱਚੋਂ ਪੜ੍ਹ ਸਕਦੇ ਹੋ। ਪੁਨ੍ਹਾ ਸਾਰਿਆਂ ਨਾਮਾਂ ਨਾਲੋਂ ਵਾਹਿਗੁਰੂ ਨਾਮ ਦੀ ਵਿਸ਼ੇਸ਼ਤਾ ਇਉਂ ਦੱਸੀ ਹੈ। ਦੋਹਰਾ। ਨਿਰਗੁਣ ਸਰਗੁਣ ਨਾਮ ਜੋ ਵਾਹਿਗੁਰੂ ਤਿਨ ਮੇਰ, ਸਭ ਕੈ ਉੱਚਾ ਜਾਣੀਏ ਲੇਤ ਨ ਕੀਜੈ ਦੇਰ। ਚੌਪਈ। ਨਿਰਗੁਣ ਨਾਮਨ ਤੇ ਵਧ ਐਸੇ, ਸੋ ਕਰ ਅਰਥ ਵਖਾਨੋ ਜੈਸੇ। ਵਾਹਿ ਨਾਮ ਅਚਰਜ ਕੋ ਹੋਈ, ਅਚਰਜ ਤੇ ਪਰ ਉਕਤ ਨ ਕੋਈ। ਗੋਤਮ ਨਾਮ ਗਿਆਨ ਨਿਯਤ, ਰੋ ਪ੍ਰਕਾਸ਼ ਕਿਓ ਜਿਨ ਚਿੱਤ। ਇਉ ਸ੍ਰੀ ਗੁਰੂ ਨਾਨਕ ਨਾਮ ਬਖਾਨੋ, ਸੁਨ ਸਤਰ ਸੰਤਨ ਚਿਤ ਸੁਖ ਪਾਇਓ। ਸੋ ਗੁਰੂ ਪਿਆਰਿਓ, ਇਸ ਨੂੰ ਤੁਸੀਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵੀ ਪੜ੍ਹ ਸਕਦੇ ਹੋ। ਇਸ ਦਾ ਅਗਰ ਅਸੀਂ ਵਿਸ਼ਲੇਸ਼ਣ ਕਰਨ ਲੱਗੀਏ ਤਾਂ ਭਾਵੇਂ ਚਾਰ ਪੰਜ ਦਿਨ ਲੱਗੇ ਰਹੀਏ, ਸੋ ਮਾਫ ਕਰਨਾ, ਇਸ ਤੋਂ ਅੱਗੇ ਚੱਲਦੇ ਹਾਂ। ਇਸ ਜਗ੍ਹਾ ਸੰਪਰਦਾਇ ਦੇ ਅਸੂਲਾਂ ਅਨੁਸਾਰ ਅਤੇ ਕਾਵਿ ਦੇ ਹਿਸਾਬ ਅਨੁਸਾਰ ਵਾਹ ਵਾਹੋ ਦਾ ਅਰਥ ਵਾਹਿਗੁਰੂ ਵਾਹਿਗੁਰੂ ਹੈ। ਵਾਹੋ ਵਾਹੋ ਬਾਣੀ ਸਤ ਹੈ, ਗੁਰਮੁਖ ਬੂਝੈ ਕੋਏ। ਵਾਹ ਵਾਹੋ ਕਰ ਪ੍ਰਭ ਸਾਲਾਹੀਐ, ਤਿਸ ਜੇਵਡ ਅਵਰ ਨਾ ਕੋਏ। ਆਪੇ ਬਖਸ਼ੇ ਮੇਲ ਲਏ, ਕਰਮ ਪ੍ਰਾਪਤ ਹੋਏ। ਸਾਰੀਆਂ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵਾਹਿਗੁਰੂ ਨਾਮ ਜਪਣ ਤੋਂ ਸੰਕੋਚ ਨਾ ਕੀਤਾ ਕਰੋ। ਖੁੱਲ੍ਹੇ ਦਿਲ ਨਾਲ ਅਤੇ ਪ੍ਰੇਮ ਦੇ ਜਜ਼ਬਾਤ ਨਾਲ ਹਰ ਵੇਲੇ ਵਾਹਿਗੁਰੂ ਨਾਮ ਦਾ ਜਾਪ ਕਰਿਆ ਕਰੋ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਪਾਰ ਉਤਾਰਨ ਹਾਰ। ਚੌਥਾ ਅਰਥ।
ਚਾਰੇ ਯੁੱਗਾਂ ਦੇ ਚਾਰੇ ਵੇਦ ਜਾਗੇ। ਪਹਿਲੇ ਨੰਬਰ ਤੇ ਸਤਯੁਗ ਦਾ ਵੇਦ ਜੋ ਸ਼ਾਮ ਵੇਦ, ਦੂਸਰੇ ਤੇ ਤ੍ਰੇਤੇ ਯੁੱਗ ਦਾ ਰਿਗ ਵੇਦ, ਤੀਸਰੇ ਤੇ ਪਰੰਤੂ ਵਿਆਕਰਣ ਤੋਂ ਬਿਨਾਂ ਇਸ ਵੇਦ ਵਿੱਦਿਆ ਨੂੰ ਕੋਈ ਨਹੀਂ ਪੜ੍ਹ ਸਕਦਾ ਅਤੇ ਜੀਵਾਂ ਦੀ ਬੁੱਧੀ ਨਿਊਣ ਹੋਣ ਕਰਕੇ ਇਹਨਾਂ ਸਭ ਵੇਦਾਂ ਦਾ ਸਿਧਾਂਤ ਰੂਪ ਪ੍ਰਚਾਇਣ ਪੰਚਮ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੂਪ ਆਪ ਹੋਇਆ। ਵੇਦ ਪੁਰਾਣ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇਕ ਆਖਰ। ਆਪੀਨੇ ਆਪ ਸਾਜਿਓਨ ਆਪੇ ਹੀ ਥੰਮ ਖਲੋਆ। ਆਪੇ ਪੱਟੀ ਕਲਮ ਆਪ, ਆਪ ਲਿਖਣਹਾਰਾ ਹੋਆ। ਸਭ ਉਮਤ ਆਵਣ ਜਾਵਣੀ, ਆਪੇ ਹੀ ਨਵਾਂ ਨਰੋਆ। ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਉਗਵਣਹੁ ਤੈ ਆਥਵਣਹੁ, ਚਹੁ ਚੱਕੀ ਕੀਅਨ ਲੋਆ। ਜਿਨੀ ਗੁਰੂ ਨਾ ਸੇਵਿਓ, ਮਨਮੁਖ ਪਿਆ ਮੋਆ। ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚਹੁ ਜੁਗੀ, ਪੰਚਾਇਣ ਆਪੇ ਹੋਆ। ਇਸੇ ਹੀ ਤਰ੍ਹਾਂ ਸੱਤਾ ਅਤੇ ਡੂਮ ਬਲਵੰਡ ਗੁਰੂ ਸਾਹਿਬ ਜੀ ਦੀਆਂ ਉਸਤਤੀਆਂ ਕਰਦੇ ਹੋਏ, ਉਹਨਾਂ ਦੀਆਂ ਖੁਸ਼ੀਆਂ ਲੈਂਦੇ ਹੋਏ, ਸੋ ਗੁਰੂ ਅਰਜਨ ਸਾਹਿਬ ਜੀ ਦੇ ਪ੍ਰਥਾਏ ਐਸਾ ਜੋ ਪਰਮੇਸ਼ਰ ਹੈ, ਉਹ ਆਪ ਹੀ ਸ੍ਰੀ ਗੁਰੂ ਅਰਜਨ ਰੂਪ ਹੋ ਕੇ ਗੁਰਿਆਈ ਗੱਦੀ ਤੇ ਤਖਤ ਉੱਤੇ ਬੈਠਾ ਹੈ ਅਤੇ ਸਤਿਗੁਰਾਂ ਦਾ ਪ੍ਰਤੱਖ ਜਸ ਰੂਪ ਚੰਦੋਆ ਖਿਵੇ ਪ੍ਰਕਾਸ਼ ਰਿਹਾ ਹੈ, ਭਾਵ ਚਮਕ ਰਿਹਾ ਹੈ। ਅਰਥਾਤ ਸਾਰਿਆਂ ਦੇਸ਼ਾਂ ਦੇਸਾਂਤਰਾਂ ਵਿੱਚ ਗੁਰੂ ਸਾਹਿਬ ਜੀ ਦਾ ਤੇਜ ਪ੍ਰਤਾਪ ਫੈਲ ਰਿਹਾ ਹੈ। ਉਹਦੇ ਆਂਚਲ ਤੋਂ ਲੈ ਕੇ ਅਸਥਾਂਚਲ ਤੱਕ ਚਾਰੇ ਚੱਕਾਂ ਵਿੱਚ ਹੇ ਸ੍ਰੀ ਗੁਰੂ ਅਰਜਨ ਦੇਵ ਜੀ, ਆਪ ਜੀ ਨੇ ਹੀ ਲੋਆ ਪ੍ਰਕਾਸ਼ ਕੀਤਾ ਹੈ। ਜਿਨੀ ਗੁਰੂ ਨਾ ਸੇਵਿਓ ਮਨਮੁਖ ਪਿਆ ਮੋਆ। ਹੇ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਮਨੁੱਖਾਂ ਨੇ ਆਪ ਜੀ ਨੂੰ ਸੇਵਿਆ ਨਹੀਂ ਹੈ, ਉਹਨਾਂ ਮਨਮੁੱਖਾਂ ਨੂੰ ਮੋਇਆ ਐਸਾ ਰੋਗ ਪਿਆ ਹੈ। ਦੂਣੀ ਚੌਣੀ ਕਰਾਮਾਤ, ਦੂਣੀ ਰਕਾਮ ਕਾਮ, ਰਾਮਾ ਰਮਾ ਰਾਮ, ਹਾਹਾ ਰਾਰਾ ਹਰੀ, ਗੱਗਾ ਰਾਰਾ ਗੁਰੂ, ਇਹਨਾਂ ਦੋ ਅੱਖਰਾਂ ਦੀ ਕਰਾਮਾਤ ਆਪ ਜੀ ਨੂੰ ਪ੍ਰਾਪਤ ਹੋਈ ਹੈ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨ ਮੇਟੈ ਦਾਤ। ਰਾਮ ਰਾਮ ਸੰਗ ਕਰ ਵਿਵਹਾਰ, ਰਾਮ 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 ਪ੍ਰਾਨ ਆਧਾਰ। ਰਾਮ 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 ਕੀਰਤਨ ਗਾਏ, ਰਮਤ ਰਾਮ ਸਭ ਰਹਿਓ ਸਮਾਏ। ਹਰ ਹਰ ਅੱਖਰ ਦੁਏ ਮਾਲਾ, ਜਪਤ ਜਪਤ ਭੈ ਦੀਨ ਦਿਆਲਾ। ਪੂਰਾ ਪੂਰਾ ਸਵੈ ਸਰੂਪ ਦਾ ਗਿਆਨ ਅਤੇ ਪੂਰਾ ਪੂਰਾ ਵੈਰਾਗ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਸੀ, ਜੋ ਰਾਜ ਭਾਗ ਦੇ ਵਿੱਚ ਰਹਿ ਕੇ ਉਦਾਸਹੀਨ ਰਹਿੰਦੇ ਸਨ ਅਥਵਾ ਗਿਆਨ ਵੈਰਾਗ ਰੂਪ ਤੇ ਜੀਵ ਈਸ਼ਵਰ ਦੀ ਏਕਤਾ ਰੂਪ ਦੂਣੀ ਕਰਾਮਾਤ ਆਪ ਜੀ ਵਿੱਚ ਹੈ ਤੇ ਚੌਣੀ ਸਤਿਨਾਮ ਵਾਹਿਗੁਰੂ ਚਾਰ ਪਦਾਰਥ, ਚਾਰ ਮੋਖਾਂ ਤੇ ਚਾਰੇ ਸਾਧਨਾਂ ਦੀ ਕਰਾਮਾਤ ਆਪ ਜੀ ਨੂੰ ਪ੍ਰਾਪਤ ਹੋਈ ਹੈ। ਸੱਚੇ ਕਾ ਸੱਚਾ ਢੋਆ, ਕਿਉਂਕਿ ਸੱਚੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨਾਲ ਆਪ ਜੀ ਦਾ ਸੱਚਾ ਢੋਆ ਮਿਲਾਪ ਹੋਇਆ ਹੈ। ਵਾਹ ਹੇ ਸੱਚੇ ਸਤਿਗੁਰੂ, ਆਪ ਜੀ ਦਾ ਢੋਆ ਮਿਲਾਪ ਸੱਚਾ ਹੈ। ਚਾਰੇ ਜਾਗੇ ਚੌ ਜੁਗੀ ਪੰਚੈਣ ਆਪੇ ਹੋਆ। ਚੌ ਜੁਗੀ ਸੰਸਾਰ ਵਿੱਚ ਜਿਸ ਵੇਲੇ ਚਾਰੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਰਾਮਦਾਸ ਜੀ ਤੱਕ ਜਾਗੇ, ਜੋਤੀ ਜੋਤ ਸਮਾ ਗਏ, ਤਾਂ ਆਪ ਹੀ ਪਰਮੇਸ਼ਰ ਪੰਚਮ ਅਵਤਾਰ ਸ੍ਰੀ ਗੁਰੂ ਅਰਜਨ ਦੇਵ ਜੀ ਰੂਪ ਹੋਇਆ। ਇਸ ਵਾਰ ਦੇ ਉਚਾਰਨ ਤੇ ਡੂਮਾਂ ਦਾ ਕੋਹੜ ਦੂਰ ਹੋ ਗਿਆ ਅਤੇ ਗੁਰੂ ਸਾਹਿਬ ਜੀ ਨੇ ਫਿਰ ਉਹਨਾਂ ਨੂੰ ਦੀਵਾਨ ਵਿੱਚ ਚੌਂਕੀ ਕਰਨ ਦੀ ਆਗਿਆ ਬਖਸ਼ ਦਿੱਤੀ। ਉਸ ਵੇਲੇ ਉਹਨਾਂ ਦੇ ਦਿਲ ਇਤਨੇ ਪ੍ਰਸੰਨ ਹੋਏ ਜੋ ਕੁਝ ਬਿਆਨ ਨਹੀਂ ਕੀਤਾ ਜਾ ਜਾਂਦਾ ਅਤੇ ਸਭ ਸੰਗਤ ਨੂੰ ਇਸ ਵਾਰ ਦਾ ਮਹਾਤਮ ਸੁਣਾਇਆ ਕਿ ਜੋ ਵੀ ਸ਼ਰਧਾ ਨਾਲ ਇਸ ਵਾਰ ਦਾ ਪਾਠ ਕਰੇਗਾ, ਉਸ ਦਾ ਕੋਹੜ ਰੋਗ ਦੂਰ ਹੋ ਜਾਵੇਗਾ। ਇਸ ਕਰਕੇ ਇਸ ਵਾਰ ਦਾ ਨਾਮ ਹੀ ਕੁਸ਼ਟ ਭੰਜਨੀ ਹੈ। ਇਸ ਨਿਯਮ ਵਾਲੀ ਗੱਲ ਹੈ। ਹੁਣ ਵੀ ਜੋ ਸ਼ਰਧਾ ਨਾਲ ਦੁੱਖ ਭੰਜਨੀ ਬੇਰੀ ਇਸ਼ਨਾਨ ਕਰਕੇ ਇੱਕ ਵਾਰ ਦਾ ਇੱਕ ਸੌ ਅੱਠ ਵਾਰੀ ਰੋਜ਼ਾਨਾ ਪਾਠ ਕਰੇਗਾ, ਉਸ ਦਾ ਕੋਹੜ ਦੂਰ ਹੋ ਜਾਵੇਗਾ। ਰਾਮਕਲੀ ਦੀ ਤੀਸਰੀ ਵਾਰ ਸੱਤੇ ਬਲਵੰਡ ਦੀ ਸਮਾਪਤੰਗ। ਸੋ ਵਾਹਿਗੁਰੂ ਜੀਓ, ਗੁਰੂ ਅਰਜਨ ਪਾਤਸ਼ਾਹ ਜੀ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਆਪ ਜੀ ਨੇ ਪਹਿਲਾਂ ਬਲਵੰਡ ਅਤੇ ਸੱਤੇ ਡੂਮ ਦੀ ਕਲਮ ਫੇਰ ਕੇ ਗੁਰੂ ਸਾਹਿਬਾਨ ਦੀ ਉਸਤਤੀ ਕਰਨ ਵਾਸਤੇ ਜ਼ੁਬਾਨ ਚਲਾ ਦਿੱਤੀ ਅਤੇ ਫਿਰ ਆਪ ਜੀ ਨੇ ਉਹਨਾਂ ਕੋਲੋਂ ਗੁਰੂ ਜਸ, ਗੁਰੂ ਸਾਹਿਬਾਨ ਦੀ ਉਸਤਤੀ ਸੁਣ ਕੇ ਉਹਨਾਂ ਦਾ ਕੋਹੜ ਰੋਗ ਦੂਰ ਕਰ ਦਿੱਤਾ। ਸੋ ਗੁਰੂ ਪਿਆਰਿਓ, ਇੱਕ ਸਾਰਾ ਬਿਰਤਾਂਤ ਪੰਜ ਛੇ ਵੀਡੀਓ ਵਿੱਚ ਸਮਾਪਤ ਹੋਇਆ ਹੈ, ਫਿਰ ਵੀ ਦਾਸ ਵੱਲੋਂ ਕੁਝ ਸੰਖੇਪ ਵਿੱਚ ਆਪ ਜੀ ਦੇ ਸਨਮੁਖ ਪੇਸ਼ ਕੀਤਾ ਹੈ। ਅੱਖਰ ਵਾਧਾ ਘਾਟਾ ਆਪ ਜੀ ਸੋਧ ਲੈਣਾ, ਸੂਝਵਾਨ ਹੋ ਦਾਸ ਨੂੰ ਮਾਫੀ ਬਖਸ਼ਣੀ। ਸੋ ਗੁਰੂ ਪਿਆਰਿਓ, ਵੀਡੀਓ ਬਣਾਉਣ ਵਾਸਤੇ ਕਾਫੀ ਮਿਹਨਤ ਲੱਗਦੀ ਹੈ। ਆਪ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪ ਜੀ ਆਪਣਾ ਪਿਆਰ ਬਖਸ਼ੋ ਜੀ। ਫਿਰ ਇਸੇ ਹੀ ਤਰ੍ਹਾਂ ਦਾਸ ਆਪ ਜੀ ਦੇ ਸਨਮੁਖ ਗੁਰੂ ਇਤਿਹਾਸ ਲੈ ਕੇ ਹਾਜ਼ਰ ਹੋਵੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।